ਸੋ ਵਿਜੀਲੈਂਸ ਰਿਮਾਂਡ ਦੇ ਵਿੱਚ ਹੈ ਮਜੀਠੀਆ। 7 ਦਿਨਾਂ ਦੀ ਵਿਜੀਲੈਂਸ ਰਿਮਾਂਡ ਤੇ ਹੈ ਮਜੀਠੀਆ। ਹੁਣ 2 ਜੁਲਾਈ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਮੋਹਾਲੀ ਕੋਰਟ ਨੇ ਮਜੀਠੀਆ ਨੂੰ ਰਿਮਾਂਡ ਤੇ ਭੇਜਿਆ। 161 ਕਰੋੜ ਦੀ ਅਨਐਕਸਪਲੇਨਡ ਆਮਦਨ ਹੈ, ਜਿੱਥੇ ਕਿ ਬਾਅਦ ਵਿੱਚ 236 ਕਰੋੜ ਰੁਪਏ ਦੀ ਦਿਖੀ ਹੈ ਹੇਰਾਫੇਰੀ। ਸੋ ਸਾਈਪਰਸ ਦੀ ਕੰਪਨੀ ਜ਼ਰੀਏ ਇਹ ਹੇਰਫੇਰ ਹੋਇਆ। ਕੁੱਲ 540 ਕਰੋੜ ਦੀਆਂ ਵਿੱਤੀ ਗੜਬੜੀਆਂ ਨੇ। ਸੋ ਕੱਲ ਵਿਜੀਲੈਂਸ ਨੇ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਜਿਸ ਦੇ ਵਿੱਚ ਕਿ FIR ਵੀ ਦਰਜ ਕੀਤੀ ਗਈ ਸੀ ਕੱਲ ਤੋਂ। ਵਿਜੀਲੈਂਸ ਰਿਮਾਂਡ ਦੇ ਵਿੱਚ ਨੇ ਮਜੀਠੀਆ। ਹੁਣ 2 ਜੁਲਾਈ ਨੂੰ ਇਸ ਮਾਮਲੇ ਦੀ ਸੁਣਵਾਈ ਹੋਵੇਗੀ। ਦੱਸ ਦਈਏ ਕਿ 161 ਕਰੋੜ ਅਨਐਕਸਪਲੇਨਡ ਜਿਹੜੀ ਕਿ ਜਾਇਦਾਦ ਹੈ, ਉਸ ਨੂੰ ਲੈ ਕੇ ਜਿਹੜੇ ਕਿ ਮਾਮਲੇ ਦੇ ਵਿੱਚ ਹੁਣ ਪੁੱਛਗਿੱਛ ਕੀਤੀ ਜਾਵੇਗੀ। ਸੋ ਵਿਜੀਲੈਂਸ ਰਿਮਾਂਡ ਦੇ ਵਿੱਚ ਹੈ ਮਜੀਠੀਆ। 7 ਦਿਨਾਂ ਦੀ ਵਿਜੀਲੈਂਸ ਨੂੰ ਰਿਮਾਂਡ ਮਿਲੀ ਹੈ, ਜਿਸ ਤੇ ਕਿ ਹੁਣ ਪੁੱਛਗਿੱਛ ਕੀਤੀ ਜਾਵੇਗੀ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸੋ ਕੁੱਲ 540 ਕਰੋੜ ਦੀਆਂ ਵਿੱਤੀ ਗੜਬੜੀਆਂ ਕੀਤੀਆਂ ਗਈਆਂ ਨੇ, AAG ਦੇ ਵੱਲੋਂ ਕਿਹਾ ਗਿਆ। ਫਿਲਹਾਲ ਜਿੱਥੇ ਕਿ 7 ਦਿਨਾਂ ਦੇ ਰਿਮਾਂਡ ਤੇ, 7 ਦਿਨਾਂ ਦੇ ਵਿੱਚ ਜਿੱਥੇ ਕਿ ਚੰਗੀ ਤਰ੍ਹਾਂ ਦੇ ਨਾਲ ਵਿਜੀਲੈਂਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾਵੇਗੀ। ਸੋ ਮੋਹਾਲੀ ਕੋਰਟ ਨੇ ਮਜੀਠੀਆ ਨੂੰ ਰਿਮਾਂਡ ਤੇ ਭੇਜਿਆ ਤੇ ਹੁਣ ਅਗਲੀ ਸੁਣਵਾਈ 2 ਜੁਲਾਈ ਨੂੰ ਹੋਵੇਗੀ।
ਕੁਝ ਇਹੋ ਜਿਹੇ ਅਨਡਿਸਕਲੋਜ਼ ਇਨਕਮ ਇਹੋ ਜਿਹੀ ਆਈਆਂ ਸੀ, ਜਿਹੜੇ ਪੈਸਿਆਂ ਦਾ ਹੇਰਫੇਰ ਸੀਗਾ 500, ਜਿਹੜਾ ਕਿ 540 ਕਰੋੜ ਰੁਪਏ ਦਾ ਸੀ। ਤੇ ਉਹਦੇ ਵਿੱਚ ਇੱਕ ਕੰਪਨੀ ਹੈ, SIL company ਹੈ, ਜਿਹਦੇ ਵਿੱਚ ਕਿ Bikram Singh Majithia ਜਿਹੜੇ ਅਕਿਊਜ਼ ਨੇ, ਇਹ 2007 ਤੋਂ ਪਹਿਲਾਂ ਤੱਕ ਇਸ ਕੰਪਨੀ ਦੇ ਵਿੱਚ ਇਹ ਡਾਇਰੈਕਟਰ ਸੀਗੇ। ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਇਹਨਾਂ ਦੇ ਫੈਮਿਲੀ ਮੈਂਬਰ ਸਾਰੇ ਉਹਦੇ ਵਿੱਚ ਹੀ ਸ਼ੇਅਰ ਹੋਲਡਰ ਨੇ, ਡਾਇਰੈਕਟਰ ਨੇ। ਇਹਨਾਂ ਦੇ ਆਪਣੀ ਘਰ ਦੀ ਜਿਹੜੀ ਕੰਪਨੀ ਸੀਗੀ ਗੋਰਖਪੁਰ ਦੇ ਵਿੱਚ, ਯੂਪੀ ਦੇ ਵਿੱਚ, ਉਸ ਜਿਹੜੀ ਜਦੋਂ ਇਹ ਮਿਨਿਸਟਰ ਬਣ ਜਾਂਦੇ, ਐਮਐਲਏ ਬਣ ਜਾਂਦੇ ਨੇ ਮਾਰਚ 2007 ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਉਸ ਕੰਪਨੀ ਤੋਂ ਤਾਂ ਰਿਜ਼ਾਈਨ ਕਰ ਦਿੰਦੇ ਨੇ, ਬਟ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ ਉਸ ਦੇ ਵਿੱਚ ਡਾਇਰੈਕਟਰ ਰਹਿੰਦੇ ਨੇ, ਸ਼ੇਅਰ ਹੋਲਡਰ ਰਹਿੰਦੇ ਨੇ। ਖੁਦ ਉਸ ਕੰਪਨੀ ਦੇ ਵਿੱਚ 11% ਦੇ ਸਿੱਧੇ ਸ਼ੇਅਰ ਹੋਲਡਰ ਨੇ ਤੇ ਨਾਲ ਹੀ HUF ਦੇ ਹਿਸਾਬ ਨਾਲ ਵੀ ਇਹ ਘੱਟੋ ਘੱਟ 20% ਦੇ ਸ਼ੇਅਰ ਹੋਲਡਰ ਨੇ ਉਸ ਕੰਪਨੀ 'ਚ। ਉਸ ਕੰਪਨੀ ਦੇ ਵਿੱਚ ਜਦੋਂ ਜਾਂਚ ਕੀਤੀ ਗਈ, ਇਹਨਾਂ ਦੀ ਕੈਸ਼ ਡਿਪੋਜ਼ਿਟ ਦੇ ਰਜਿਸਟਰ ਚੈੱਕ ਕਰੇ ਗਏ ਤੇ ਨਾਲ ਹੀ ਬੈਂਕ ਅਕਾਊਂਟ ਸਟੇਟਮੈਂਟ ਚੈੱਕ ਕਰੀ ਗਈਆਂ, ਤਾਂ ਉਹਨਾਂ ਦੇ ਵਿੱਚ ਜਿਹੜਾ ਡਿਫਰੈਂਸ ਆਇਆ, 161 ਕਰੋੜ ਰੁਪਏ ਦਾ ਡਿਫਰੈਂਸ ਆਇਆ। ਜਿਹੜਾ ਹੇਰਫੇਰ ਹੈ ਉਹ ਇੱਥੋਂ ਦੀ ਪ੍ਰੂਵ ਹੁੰਦਾ। ਇਸ ਤੋਂ ਇਲਾਵਾ ਐਵੇਂ ਬਾਹਰ ਤੋਂ ਜਿਹੜੀ ਕੰਪਨੀਆਂ ਨੇ, ਇੱਕ ਹੋਰ ਕੰਪਨੀ ਸੀਗੀ ਜ਼ੈਂਟੋਲਰ ਹੋਲਡਿੰਗ ਲਿਮਟਿਡ ਹੈ, ਸਾਈਪਰਸ ਦੀ ਹੀ ਕੰਪਨੀ ਹੈ, ਜਿਹੜੀ ਬਾਅਦ ਵਿੱਚ ਸਿੰਡੀਕੇਟਮ ਬਣ ਜਾਂਦੀ ਹੈ। ਉਸ ਕੰਪਨੀ ਦੇ ਵਿੱਚ ਵੀ ਉਹ ਕੰਪਨੀ ਜਿਹੜੀ ਹੈ ਇਹਨਾਂ ਦੀ ਕੰਪਨੀ ਨੂੰ 22.86 ਕਰੋੜ ਰੁਪਏ ਦਾ ਲੋਨ ਦਿੰਦੀ ਹੈ, ਜਿਹੜਾ ਕਿ ਕੁਝ ਟਾਈਮ ਬਾਅਦ ਉਹ ਆਪਣੇ ਸ਼ੇਅਰ ਵੇਚ ਜਾਂਦੀ ਹੈ 0 ਕਰੋੜ ਦੇ ਵਿੱਚ। ਮਤਲਬ ਫ੍ਰੀ ਦੇ ਵਿੱਚ ਉਹਨਾਂ ਨੂੰ ਸ਼ੇਅਰ ਦੇ ਜਾਂਦੀ ਹੈ। 22.86 ਕਰੋੜ ਦੇ ਜਿਹੜੇ ਸ਼ੇਅਰ ਨੇ ਉਹ ਫ੍ਰੀ ਦੇ ਵਿੱਚ ਦੇ ਜਾਂਦੀ ਹੈ। ਇਹਦਾ ਕੋਈ ਰੀਜ਼ਨ ਨਹੀਂ ਵੀ ਕਿਉਂ ਉਹ ਕੰਪਨੀ ਦੇਗੀ, ਕਿਉਂਕਿ ਉਹ ਸਾਈਪਰਸ ਦੀ ਕੰਪਨੀਆਂ ਨੇ। ਸਾਈਪਰਸ ਦੇ ਵਿੱਚ ਜਿਹੜਾ ਦੇਖਿਆ ਵੀ ਆ ਸਾਰੇ ਪੈਸੇ ਹੇਰਫੇਰੀ ਹੁੰਦੇ ਨੇ। ਉਹ ਤੋਂ ਇਲਾਵਾ ਇੱਕ ਹੋਰ ਕੰਪਨੀ ਹੈ ਸਿੰਗਾਪੁਰ ਦੀ, ਉਹ ਵੀ 4.25 ਕਰੋੜ ਦੇ ਆਸ-ਪਾਸ ਇਹਨਾਂ ਨੂੰ ਲੋਨ ਦਿੰਦੀ ਹੈ, ਬਟ ਅੱਜ ਤੱਕ ਉਹ ਕਦੇ ਵਾਪਸ ਲੋਨ ਹੋਇਆ ਨਹੀਂ। ਕਿਉਂ ਲੋਨ ਦਿੱਤਾ, ਕਿਸ ਪਰਪਸ ਲਈ ਦਿੱਤਾ, ਕਿਉਂ ਨਹੀਂ ਵਾਪਸ ਦਿੱਤਾ, ਇਹਦਾ ਕੋਈ ਰੀਜ਼ਨ ਨਹੀਂ ਆਇਆ।
ਫਿਰ ਇਹ ਤੋਂ ਇਲਾਵਾ ਜਿਹੜੇ ਇਹਨਾਂ ਦੇ ਐਸੈਟਸ ਨੇ, ਜਦੋਂ ਇਹਨਾਂ ਦੇ ਐਸੈਟਸ ਵਗੈਰਾ ਚੈੱਕ ਕਰੇ ਗਏ ਕਿ ਇਹਨਾਂ ਦੀ ਇਨਕਮ ਟੈਕਸ ਰਿਟਰਨ ਤੋਂ, ਇਹਨਾਂ ਦੇ ਇਲੈਕਸ਼ਨ ਐਫੀਡੇਵਿਟਸ ਤੋਂ, ਜਿਹੜੇ ਕਿ ਜਦੋਂ ਤੋਂ ਇਹ 2007 ਤੋਂ ਇਲੈਕਸ਼ਨ ਲੜ ਰਹੇ ਨੇ ਤੇ ਹੁਣ ਤੱਕ ਦੇ ਜਿਹੜੇ ਇਹਨਾਂ ਦੇ ਐਫੀਡੇਵਿਟਸ ਦੇਖੇ ਗਏ ਤੇ ਨਾਲ ਇਹਨਾਂ ਦੇ ਤੇ ਨਾਲ ਇਹਨਾਂ ਦੀ ਵਾਈਫ ਦੇ, ਤਾਂ ਉਹਦੇ ਵਿੱਚ ਜਿਹੜੀ ਇਹਨਾਂ ਦੀ ਟੋਟਲ ਇਨਕਮ ਬਣਦੀ ਸੀ, ਉਹ ਬਣਦੀ ਸੀ 81 ਲੱਖ ਰੁਪਏ ਦੇ ਆਸ-ਪਾਸ ਜਿਹੜੀ ਟੋਟਲ ਇਨਕਮ ਬਣਦੀ ਸੀਗੀ। ਤੇ ਜਿਹੜੇ ਇਹਨਾਂ ਦੇ ਖਰਚੇ ਨੇ, ਜਿਹੜੇ ਉਹ ਸਾਰੇ ਐਜ਼ ਪਰ ਕ੍ਰਾਈਟੇਰੀਆ ਪਲੱਸ ਸਾਰਾ ਜੋ ਵੀ ਇਹਨਾਂ ਦੇ ਖਰਚੇ ਸਟੇਟਮੈਂਟਾਂ ਤੋਂ ਆਏ ਨੇ, ਸਭ ਕੁਝ ਉਹ ਕੰਸੀਡਰ ਕਰਕੇ 18 ਲੱਖ ਦੇ ਖਰਚੇ ਸੀ, ਤਾਂ ਇਹਨਾਂ ਦੀ ਜਿਹੜੀ ਐਸੈਟ ਬਚਦੇ ਨੇ, ਉਹ ਅਰਾਊਂਡ ਬਚਦੇ ਨੇ 62 63 ਲੱਖ ਰੁਪਏ ਦੇ। ਜਿਹੜੀ ਇਹਨਾਂ ਦੀ ਵਾਈਫ ਹੈ ਗਨੀਵ ਕੌਰ ਮਜੀਠੀਆ, ਐਮਐਲਏ ਜਿਹੜੇ ਨੇ, ਉਹ ਇੱਕ ਉਹਨਾਂ ਦੇ ਰਿਟਰਨ ਵਗੈਰਾ ਦੇ ਵਿੱਚ ਕੋਈ ਵੀ ਕੰਪਨੀ ਵਗੈਰਾ ਜਾਂ ਕੋਈ ਵੀ ਬਿਜ਼ਨਸ ਨਹੀਂ ਚੱਲ ਰਿਹਾ ਹੁੰਦਾ, ਸਿਰਫ ਐਗਰੀਕਲਚਰ ਤੋਂ ਇਨਕਮ ਆਉਂਦੀ ਹੈ। 2012-13 ਫਾਈਨੈਂਸ਼ੀਅਲ ਈਅਰ ਦੇ ਵਿੱਚ ਉਹ ਇੱਕ ਕੋਈ ਨਾਮ ਨਹੀਂ ਹੁੰਦਾ, ਮੈਂਸ਼ਨ ਨਹੀਂ ਕੀਤਾ ਹੋਇਆ ਆਈਟੀਆਰ ਦੇ ਵਿੱਚ, ਇੱਕ ਬਿਜ਼ਨਸ ਸਟਾਰਟ ਕਰਦੇ ਨੇ ਜਿਹਦੇ ਵਿੱਚ ਉਹਦੀ ਪ੍ਰੋਪਰਾਈਟਰ ਕੈਪੀਟਲ ਸ਼ੋਅ ਕਰਦੇ ਨੇ 1 ਕਰੋੜ 57 ਲੱਖ ਰੁਪਏ ਜਿਹੜੀ ਹੈ ਪ੍ਰੋਪਰਾਈਟਰ ਕੈਪੀਟਲ ਸ਼ੋਅ ਕਰਦੇ ਨੇ, ਜਿਹਦੇ ਵਿੱਚੋਂ 56 ਲੱਖ ਦੇ ਆਸ-ਪਾਸ ਪ੍ਰੋਫਿਟ ਹੁੰਦਾ। ਜਿਹੜਾ 1 ਕਰੋੜ ਰੁਪਏ ਹੈ, ਜਿਹੜਾ ਰਿਮੇਨਿੰਗ ਬਚਦਾ, ਉਹ ਕਿੱਥੋਂ ਆਇਆ, ਕਿੱਥੇ ਗਿਆ? ਕਿਉਂਕਿ ਅਗਲੇ ਸਾਲ ਉਹੀ ਜਿਹੀ ਕੋਈ ਕੰਪਨੀ ਐਗਜ਼ਿਸਟ ਹੀ ਨਹੀਂ ਕਰਦੀ ਸੀ। ਤਾਂ ਇਸ ਤਰੀਕੇ ਨਾਲ ਟੋਟਲ ਜਿਹੜਾ ਇਹ ਬਣਦਾ ਹੈ, ਇਹ ਸਾਰਾ ਜਿਹੜਾ ਜਦੋਂ ਟੋਟਲ ਕਰਦੇ ਆ ਤਾਂ ਅਰਾਊਂਡ 540 ਕਰੋੜ ਰੁਪਏ ਜਿਹੜੇ ਬਣਦੇ ਨੇ। ਇਹ ਇਨਕਮ ਜਿਹੜੀ ਹੈ, ਜਿਹੜੇ ਅਨਡਿਸਕਲੋਜ਼ ਜਿਹੜੇ ਇਹਨਾਂ ਦੇ ਪੈਸੇ ਵਗੈਰਾ ਕਿੱਥੋਂ ਆਏ ਨੇ, ਕਿਵੇਂ ਗਏ ਨੇ, ਕਿੱਥੇ ਆ, ਉਹ ਸਾਰੇ ਹਜੇ ਤੱਕ ਇਹਨਾਂ ਨੇ ਕੁਝ ਦੱਸੇ ਨਹੀਂ ਹੈਗੇ। ਤੇ ਦੂਸਰੀ ਗੱਲ, ਕੋਰਟ ਦੇ ਵਿੱਚ ਅੱਜ ਜਦੋਂ ਰਿਮਾਂਡ ਮੰਗਿਆ ਗਿਆ ਤਾਂ ਇਹਨਾਂ ਨੇ ਕਾਫੀ ਇਹਨਾਂ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਕੋਰਟ ਨੇ ਫਿਰ ਵੀ 7 ਦਿਨ ਦਾ ਰਿਮਾਂਡ ਦਿੱਤਾ, 2 ਜੁਲਾਈ ਨੂੰ ਪੇਸ਼ ਕਰਨਾ ਹੈ।
ਇਸ ਰਿਮਾਂਡ ਦੇ ਵਿੱਚ ਨੇ ਮਜੀਠੀਆ, ਜਿੱਥੇ ਕਿ ਕੁੱਲ 540 ਕਰੋੜ ਦੀ ਵਿੱਤੀ ਗੜਬੜੀਆਂ ਨੂੰ ਲੈ ਕੇ ਜਿੱਥੇ ਕਿ ਇਹ ਪੁੱਛਗਿੱਛ ਹੁਣ ਕੀਤੀ ਜਾਵੇਗੀ। ਦੱਸ ਦਈਏ ਕਿ 7 ਦਿਨਾਂ ਦੀ ਵਿਜੀਲੈਂਸ ਰਿਮਾਂਡ ਤੇ ਨੇ ਮਜੀਠੀਆ। ਮੋਹਾਲੀ ਕੋਰਟ ਦੇ ਵੱਲੋਂ ਮਜੀਠੀਆ ਨੂੰ ਰਿਮਾਂਡ ਤੇ ਭੇਜਿਆ ਗਿਆ। ਦੱਸ ਦਈਏ ਕਿ ਕੱਲ ਜਿੱਥੇ ਕਿ ਛਾਪੇਮਾਰੀ ਕੀਤੀ ਗਈ ਸੀ ਅਤੇ ਕੱਲ ਹੀ FIR ਵੀ ਦਰਜ ਹੋਈ ਸੀ। ਕੱਲ ਸਵੇਰੇ 4 ਵਜੇ ਦੇ ਕਰੀਬ ਜਿਹੜੀ ਕਿ FIR ਦਰਜ ਕੀਤੀ ਗਈ ਸੀ। ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਤਾਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਕੱਲ ਹੀ।
Sir, it was marathon argument of 2 hours. Our stand was very much clear कि जिस ग्राउंड्स पे आज आप हमारा रिमांड मांग रहे हो, वो ग्राउंड्स ऑलरेडी सुप्रीम कोर्ट तक FIR number 2 में डिस्कस हो चुके हैं। अगर आपको ऑफेंस का इन्हांस करना था तो उसमें करना चाहिए था। Second FIR is not maintainable, ये लॉ की वायलेशन है। ऑनरेबल सुप्रीम कोर्ट में सीनियर पुलिस ऑफिशियल्स ने 3 एफिडेविट दायर की थे for custody on similar grounds, but that has been dismissed. उनकी जो पिटीशन है सरकार की बेल खारिज में डिसमिस हो चुकी थी। सो our argument was कि it will amount to reopening of the case after Supreme Court orders.
Sir, इसमें कोई शेल कंपनीज की बात की जा रही है, थोड़ा सा समझाएं।
Very true. None of the company was shell companies. Those were billion dollars company passed by RBI, passed by SBI, passed by Government of India, cleared by income tax authorities, cleared by FEMA, cleared.